ਮੈਂ ਤੁਹਾਡਾ ਵੀ ਸਰਦਾਰ ਜੀ ਤੇ ਅੱਜ ਅਸੀਂ ਲੁਧਿਆਣੇ ਦੇ ਵਿੱਚ ਆਏ ਹਾਂ ਜੀ। ਭਾਜੀ ਹੁਣੀ ਸਪੈਸ਼ਲ ਆਪਣੇ ਘਰੇ ਬੁਲਾਇਆ ਹੋਇਆ ਸੀ ਤੇ ਘਰ ਦੇ ਹਾਲਾਤ ਤੁਹਾਨੂੰ ਦਿਖਾ- ਦਿਖਾਉਂਦੇ ਹਾਂ ਭਾਜੀ। ਇਹਨਾਂ ਦਾ YouTube ਦਾ ਚੈਨਲ ਆ ਬਕਾਇਦਾ।
ਕਿਰਨ ਦੋ ਸੌ ਪੈਂਹਠ।
ਪਹਿਲਾਂ ਘਰ ਦੇ ਹਾਲਾਤ ਦੇਖੋ ਭਾਜੀ। YouTube ਤੇ ਅਸੀਂ ਹਰ ਇੱਕ ਬੰਦੇ ਨੂੰ ਸਪੋਰਟ ਕਰਦੇ ਹਾਂ ਜੀ, ਪਰ ਗਰੀਬ ਪਰਿਵਾਰ ਦੇ ਕਿਸੇ ਦੇ ਵੀ ਮੈਂਬਰ ਨੂੰ ਭਾਜੀ ਕੋਈ ਸਪੋਰਟ ਨਹੀਂ ਕਰਦਾ। ਘਰ ਦੇ ਹਾਲਾਤ ਦੇਖੋ ਭਾਜੀ ਉਹਨਾਂ ਦੇ ਬਕਾਇਦਾ ਪਹਿਲਾਂ।
ਚੋਂਦੇ ਆ ਜੀ, ਮੀਂਹ ਵੀ ਆਉਂਦਾ।
ਤੇ ਇਸ ਪਰਿਵਾਰ ਦੀ ਭਾਜੀ ਜਿੰਨੇ ਵੀ ਸਰਦਾਰ ਜੀ ਨੂੰ ਸਪੋਰਟ ਕਰਦੇ ਪਿਆ ਜੀ, ਜ਼ਰੂਰ ਹੈਲਪ ਕਰਨੀ ਹੈ ਭਾਜੀ। ਤੇ ਆਪਾਂ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ ਭਾਜੀ ਉਹਨਾਂ ਦੇ ਬਕਾਇਦਾ ਜੀ। ਤੇ ਦੇਖ ਲਓ ਭਾਜੀ, ਘਰ ਦਾ ਖਰਚਾ ਚਲਾਉਣ ਦੇ ਵਾਸਤੇ ਭਾਜੀ ਹੁਣੀ ਦੇਖੋ ਸ਼ੋਪ ਸ਼ੋਪਾਂ ਤੁਸੀਂ ਦੇਖਦੇ ਆ ਭਾਜੀ, ਬਹੁਤ ਵੱਡੀਆਂ ਵੱਡੀਆਂ ਹੋਣੀਆਂ। ਦੇਖੋ ਕਿੰਨੇ ਭਾਜੀ ਗਰੀਬ ਪਰਿਵਾਰ ਤੋਂ ਸੰਬੰਧ ਰੱਖਦੇ ਆ ਜੀ। ਦੇਖੋ ਛੋਟੇ ਛੋਟੇ ਬੱਚੇ ਆ ਤੇ ਸਾਡੀ ਭੈਣ ਤੇ ਭਾਜੀ ਹੁਣੀ। ਤੇ ਭਾਜੀ YouTube ਦੇ ਚੈਨਲ ਦਾ ਨਾਮ ਕੀ ਹੈ ਜੀ ਆਪਣੇ?
ਕਿਰਨ ਦੋ ਸੌ ਪੈਂਹਠ ਜੀ।
ਕਿਰਨ ਦੋ ਸੌ ਪੈਂਹਠ।
ਹਾਂਜੀ।
ਦੇਖੋ ਜੇ ਕੋਈ ਵੀ ਸਾਡਾ ਭਰਾ ਇਹਨਾਂ ਦੀ ਭਾਜੀ ਕੋਈ ਵੀ ਪੈਸੇ ਧੇਲੇ ਦੀ ਹੈਲਪ ਕਰਨੀ ਚਾਹੁੰਦਾ ਤਾਂ ਇਹ ਭਾਜੀ ਗੂਗਲ ਪੇ ਨੰਬਰ ਜੀ ਕਿੰਨਾ ਭਾਜੀ ਆਪਣਾ?
ਹਾਂਜੀ। ਚੁਰਾਸੀ ਦੋ ਸੌ ਇਕਹੱਤਰ ਬਾਹਠ ਨੌ ਚੁਰਾਸੀ।
ਚੁਰਾਸੀ ਦੋ ਸੌ ਇਕਹੱਤਰ ਬਾਹਠ ਬਾਹਠ ਨੌ ਚੁਰਾਸੀ।
ਨੌ ਚੁਰਾਸੀ। ਹਾਂਜੀ।
ਤੇ ਅਮੀਰਾਂ ਨੂੰ ਤਾਂ ਭਾਜੀ ਹਰੇਕ ਕੋਈ ਸਪੋਰਟ ਕਰਦਾ ਹੈ। ਜੇ ਕੋਈ ਗੰਦ ਮੰਦ ਵੀ ਚੈਨਲ 'ਤੇ ਪਾਉਂਦਾ ਤਾਂ ਭਾਜੀ ਉਹਨਾਂ ਨੂੰ ਵੀ ਸਪੋਰਟ ਕਰਦਾ ਸਾਡਾ ਭਰਾ। ਘਰੋਂ ਤੁਸੀਂ ਪੂਰੇ ਹਾਲਾਤ ਤੁਹਾਨੂੰ ਦਿਖਾ ਲਵਾਂਗੇ ਜੀ ਬਕਾਇਦਾ।
ਉੱਪਰ ਕੁਛ ਨਹੀਂ ਹੈਗਾ, ਕੋਈ ਟੀਨਾਂ ਨੇ, ਚਾਦਰਾਂ ਨੇ।
ਬਕਾਇਦਾ ਦੇਖੋ ਭਾਜੀ, ਬਕਾਇਦਾ ਜੀ। ਦੇਖੋ ਜੀ, ਬਰਸਾਤਾਂ ਦਾ ਮੌਸਮ ਚੱਲਦਾ ਪਿਆ ਤੇ ਬੱਚੇ ਕਿਸ ਤਰ੍ਹਾਂ ਇੱਥੇ ਰਾਤ ਕੱਟਦੇ ਹੋਣਗੇ ਬਕਾਇਦਾ ਤੁਸੀਂ ਦੇਖ ਸਕਦੇ ਆ। ਛੋਟੇ ਛੋਟੇ ਬੱਚੇ ਆ ਤੇ ਸਿਰਫ ਇਹਨਾਂ ਧੀਆਂ ਦੀ ਖਾਤਰ ਹੀ ਜੇ ਕੋਈ ਸਾਡਾ ਭਰਾ ਗੂਗਲ ਪੇ ਇਹਨਾਂ ਨੂੰ ਕੁਛ ਵੀ ਹੈਲਪ ਕਰਨੀ ਚਾਹੁੰਦਾ ਤਾਂ ਭਾਜੀ ਕਰ ਸਕਦਾ ਜੀ। ਇਹ ਦੇਖੋ ਗੁੜੀਆ, ਕਿੰਨੀਆਂ ਪਿਆਰੀਆਂ ਗੁੜੀਆਂ ਆ। ਤੇ ਭਾਜੀ ਹੁਣੀ ਦੇਖੋ ਤੁਸੀਂ ਕਿਹੜੇ ਹਿਸਾਬ ਨਾਲ ਘਰ ਦਾ ਖਰਚਾ ਚਲਾਉਂਦੇ ਹੋਣਗੇ। ਕੱਲ੍ਹ ਨੂੰ ਇਹਨਾਂ ਦੀ ਆਪਾਂ ਮੈਰਿਜ ਵੀ ਕਰਨੀ ਹੈ ਭਾਜੀ।
ਅੰਦਰ ਵੀ ਦਿਖਾ ਦਿਓ ਘਰ ਇਹਨਾਂ ਦਾ।
ਦੇਖੋ ਬਕਾਇਦਾ ਇਹਨਾਂ ਦੇ ਘਰ ਦੇ ਹਾਲਾਤ,
ਕੁਛ ਵੀ ਨਹੀਂ ਹੈਗਾ, ਦੇਖੋ ਕਿ ਬਾਲ ਬਾਂਸ ਲਾ ਕੇ ਚਾਦਰਾਂ ਪਾਈਆਂ ਨੇ,
ਬਾਂਸ ਲਾ ਕੇ ਚਾਦਰਾਂ ਪਾਈਆਂ ਹੋਈਆਂ ਭਾਜੀ, ਬਕਾਇਦਾ ਚੈੱਕ ਕਰ ਸਕਦੇ ਆ। ਦੇਖੋ
ਉੱਦਾਂ ਹੀ ਖੜੀਆਂ, ਹਵਾ ਆ ਜਾਵੇ ਤੇ ਡਿੱਗ ਜਾਣਗੀਆਂ, ਕੀ ਕਰਨਗੇ?
ਅਸੀਂ ਹਰੇਕ ਨੂੰ ਸਪੋਰਟ ਕਰ ਦਿੰਦੇ ਹਾਂ ਭਾਜੀ। ਜੇ ਬੱਚੇ ਸਾਡੇ ਕੋਈ ਪੰਜ ਸੱਤ ਸੌ ਰੁਪਏ ਦੇ ਸ਼ਾਮ ਨੂੰ ਬਰਗਰ ਮੰਗਦੇ ਆ ਤੇ ਤੁਸੀਂ ਭਾਜੀ ਹੱਸ ਕੇ ਉਹਨਾਂ ਨੂੰ ਬਰਗਰ ਲਿਆ ਕੇ ਦੇਣੇ ਆ। ਜੇ ਸਾਡੀਆਂ ਧੀਆਂ ਦੇਖੋ ਭੈਣ ਮੇਰੀ, ਇਹਨਾਂ ਵਾਸਤੇ ਜੇ ਤੁਸੀਂ ਸੌ ਸੌ ਰੁਪਈਆ ਵੀ ਭਾਜੀ ਗੂਗਲ ਪੇ ਕਰ ਦੇਣਾ ਤਾਂ ਭਾਜੀ ਕੋਈ ਵੱਡੀ ਗੱਲ ਨਹੀਂ ਹੈਗੀ ਜੀ। ਦਸ ਦਸ ਰੁਪਏ ਵੀ ਗੂਗਲ ਪੇ ਕਰਦੇ ਤਾਂ ਮੇਰੇ ਭਰਾ ਦੇ ਚਲੋ ਕੁਛ ਨਾ ਕੁਛ ਜ਼ਰੂਰ ਮਦਦ ਹੋਊਗੀ ਜੀ ਬਕਾਇਦਾ।
ਘਰ ਦਾ ਲੈਂਟਰ ਪਵਾਉਣਾ ਆਪਾਂ ਬਸ।
ਇਹ ਦੇਖੋ ਚਾਰੇ ਪਾਸੇ ਭਾਜੀ, ਚਾਰੇ ਪਾਸੇ ਦੇਖੋ ਕੋਈ ਬਾਲੇ ਛੱਤ ਨਹੀਂ ਭਰਾ ਦੀ, ਕਿਸ ਤਰ੍ਹਾਂ ਗੁਜ਼ਾਰਾ ਕਰਦੇ ਆ। ਪੱਖਾ
ਆਹ ਕੰਧਾਂ ਦੇਖੋ ਕਦੋਂ ਡਿੱਗ ਜਾਣ, ਤਰੇੜਾਂ ਆ ਗਈਆਂ ਨੇ,
ਇਹ ਬਕਾਇਦਾ ਦੇਖੋ ਭਾਜੀ ਕੰਧਾਂ ਨੂੰ ਵੀ ਤੇੜਾਂ ਆਈਆਂ ਹੋਈਆਂ ਆ,
ਕਦੇ ਵੀ ਡਿੱਗ ਸਕਦੀ ਆ।
ਇੱਥੇ ਜਿਹੜੇ ਮੇਰੇ ਭਰਾ ਲੈਂਟਰ ਪਾਈ ਫਿਰਦੇ ਆ ਭਾਜੀ, ਗੱਡੀਆਂ ਲੈ ਕੇ ਤੁਰੇ ਫਿਰਦੇ ਆ, ਵੱਡੇ ਵੱਡੇ ਯੂਟਿਊਬਰ ਬਣੇ ਫਿਰਦੇ ਆ, ਉਹਨਾਂ ਨੂੰ ਤਾਂ ਭਾਜੀ ਅਸੀਂ ਸਕਿੰਟ ਤੋਂ ਪਹਿਲਾਂ ਲਾਈਕ ਕਰਦੇ ਆ। ਜੇ ਉਹਨਾਂ ਤੋਂ ਪ੍ਰਮੋਸ਼ਨ ਦੇ ਪ੍ਰਮੋਸ਼ਨ ਦੇ ਸਾਡੇ ਤੋਂ ਪੈਸੇ ਮੰਗਦੇ, ਅਸੀਂ ਪੰਜ ਹਜ਼ਾਰ ਵੀ ਸੈਂਡ ਕਰ ਦਿੰਦੇ ਆ। ਹੱਸ ਕੇ ਕਰਦੇ ਆ ਕਿਉਂਕਿ ਸਾਨੂੰ ਪ੍ਰਮੋਸ਼ਨ ਦਾ ਲਾਲਚ ਹੁੰਦਾ। ਅੱਜ ਗਰੀਬ ਪਰਿਵਾਰ ਤੋਂ ਅਸੀਂ ਉਹਨਾਂ ਨੂੰ ਮਿਲਣ ਆਏ ਹੋਏ ਆ ਭਾਜੀ, ਉਹਨਾਂ ਨੂੰ ਸਾਡੀ ਮਦਦ ਦੀ ਲੋੜ ਆ। ਤੇ ਪਲੀਜ਼ ਸਰਦਾਰ ਜੀ ਵੱਲੋਂ ਰਿਕੁਐਸਟ ਹੈ ਜੀ ਕਿ ਜ਼ਿਆਦਾ ਨਹੀਂ ਤਾਂ ਭਾਜੀ ਜੇ ਅਸੀਂ ਰੁਪਈਆ ਰੁਪਈਆ ਵੀ ਸੈਂਡ ਕਰ ਦਿੱਤਾ, ਮੇਰੇ ਭਰਾ ਦੀ ਕੁਛ ਨਾ ਕੁਛ ਜ਼ਰੂਰ ਹੈਲਪ ਹੋ ਸਕਦੀ ਆ। ਬੱਚੇ ਦੇਖ ਲਓ ਭਾਜੀ, ਬਿਲਕੁਲ ਛੋਟੇ ਛੋਟੇ ਬੱਚੇ, ਉਹ ਵੀ ਗੁੜੀਆਂ ਹੀ ਆ ਭਾਜੀ। ਲੜਕਾ ਹੈ ਨਹੀਂ ਆਪਣੇ ਕੋਈ?
ਹੈਗਾ ਜੀ ਇੱਕ ਲੜਕਾ।
ਅੱਛਾ, ਇੱਕ ਲੜਕਾ ਭਾਜੀ। ਇਹ ਕੰਮ ਕਾਰ ਕੀ ਕਰਦੇ ਪਏ ਭਾਜੀ?
ਕੰਮ ਆਪਣਾ ਲੇ- ਲੇਬਰ ਦਾ ਜੀ।
ਭਾਜੀ ਉਹਨਾਂ ਦੇ ਨਾਲ ਹੀ ਤੁਹਾਡੀ ਗੱਲਬਾਤ ਕਰਾਵਾਂਗੇ ਜੀ ਅਸੀਂ। ਤੇ ਬਕਾਇਦਾ ਰਸੋਈ ਦੇਖੋ ਭਾਜੀ,
ਕੁਛ ਨਹੀਂ ਹੈਗਾ, ਬਸ ਸਿੰਪਲ ਆ।
ਰਸੋਈ ਭਾਜੀ ਕੋਈ ਪਲਾਸਟਰ ਨਹੀਂ ਹੈਗਾ ਜੀ। ਇੱਕ ਮੈਂ ਥੋੜ੍ਹਾ ਜਿਹਾ ਸਾਈਡ ਤੇ ਹੋਇਆ ਜੀ, ਬਕਾਇਦਾ ਤੁਹਾਨੂੰ ਰਸੋਈ ਦੇ ਹਾਲਾਤ ਤੇ ਦੇਖੋ।
ਆਹ ਥੋੜ੍ਹਾ
ਕੈਮਰਾ ਪਲਟ ਲਓ, ਦੂਜਾ ਕਰ ਲਓ ਕੈਮਰਾ ਹੀ, ਦੂਜਾ ਕਰ ਲਓ।
ਨਹੀਂ, ਇਹ ਭਾਜੀ ਫਰੰਟ ਤੋਂ ਇੱਦਾਂ ਹੀ ਬਣਨੀ ਹੈ ਜੀ, ਕੱਟਣੀ ਪੈਣੀ ਆ।
ਐਂਡ ਤੇ
ਇਹ ਬਕਾਇਦਾ ਰਸੋਈ ਦੇਖੋ ਭਾਜੀ, ਜੇ ਹਿਸਾਬ ਨਾਲ ਘਰ ਦੇ ਹਾਲਾਤ ਆ, ਮੈਨੂੰ ਨਹੀਂ ਲੱਗਦਾ ਕਿ ਭਾਜੀ ਅਜਿਹੇ ਅਜਿਹੇ ਹਾਲਾਤ ਅੱਜ ਕੱਲ੍ਹ ਕਿਸੇ ਵੀ ਯੂਟਿਊਬਰ ਦੇ ਹੋਣਗੇ, ਕਿਉਂਕਿ ਮਾੜੇ ਤੋਂ ਮਾੜਾ ਵੀ ਯੂਟਿਊਬਰ ਭਾਜੀ ਲੈਂਟਰ ਪਾ ਕੇ ਬੈਠਾ, ਜ਼ਿਆਦਾ ਨਹੀਂ ਤਾਂ ਬਾਲੇ ਛੱਤ ਹਰੇਕ ਦੇ ਹੋਣਗੇ ਜੀ ਭਾਜੀ। ਤੇ ਮੇਰਾ ਭਰਾ ਟੀਨਾ ਪਾ ਕੇ ਬੈਠਾ ਤੇ YouTube 'ਤੇ ਚੈਨਲ ਬਣਾਇਆ ਹੋਇਆ, ਸ਼ਾਇਦ ਕੋਈ ਵੀਡੀਓ ਸਾਡੀ ਹਿੱਟ ਹੋ ਜਾਵੇ ਤੇ ਅਸੀਂ ਕਾਮਯਾਬ ਹੋ ਜਾਈਏ। ਇਹ ਸੁਪਨਾ ਲੈ ਕੇ ਭਾਜੀ ਹੁਣੀ ਚੈਨਲ ਬਣਾਇਆ ਹੋਇਆ ਜੀ। ਤੇ ਤੁਸੀਂ ਭਾਜੀ ਕੀ ਕਹਿਣਾ ਚਾਹੁੰਦੇ ਆ ਜੀ?
ਅਸੀਂ ਤਾਂ ਭਾਜੀ ਇਹੀ ਕਹਿੰਦੇ ਹਾਂ ਕਿ ਥੋੜ੍ਹੀ ਬਹੁਤੀ ਮਦਦ ਕੀਤੀ ਜਾਵੇ ਬਸ, ਜ਼ਿਆਦਾ ਨਹੀਂ, ਜਿੰਨੀ ਕੁ ਹੋ ਸਕੇ ਉਨੀ ਕੀਤੀ ਜਾਵੇ।
ਤੇ ਚੈਨਲ ਦਾ ਨਾਮ ਭਾਜੀ ਆਪਣੇ?
ਚੈਨਲ ਹੈਗਾ ਆਪਣਾ ਜੀ ਕਿਰਨ ਦੋ ਸੌ ਪੈਂਹਠ।
ਕਿਰਨ ਦੋ ਸੌ ਪੈਂਹਠ। ਤੇ ਤੁਸੀਂ ਭਾਜੀ YouTube 'ਤੇ ਜਾ ਕੇ ਇਹਨਾਂ ਦੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ।
ਹਾਂਜੀ।
ਤੇ ਬਾਕੀ ਭਾਜੀ ਮੈਂ ਸਪੋਰਟ ਕਰਨ ਦੇ ਨਾਲ ਤੁਹਾਨੂੰ ਇਹ ਵੀ ਰਿਕੁਐਸਟ ਕਰਦਾ ਜੀ, ਜੇ ਕੋਈ ਵੀ ਸਾਡਾ ਭਰਾ ਇਹਨਾਂ ਦੀ ਹੈਲਪ ਕਰਨੀ ਚਾਹੁੰਦਾ ਤਾਂ ਭਾਜੀ ਜ਼ਰੂਰ ਕਰੋ, ਕਿਉਂਕਿ ਹਾਲਾਤ ਤੁਸੀਂ ਬਕਾਇਦਾ ਦੇਖ ਸਕ ਦੇਖ ਦੇਖਦੇ ਆ ਜੀ ਬਕਾਇਦਾ। ਤੇ ਰਾਜਵੀਰ ਹੁਣੀ ਵੀ ਅਸੀਂ ਅੱਜ ਲੈ ਕੇ ਆਏ ਹਾਂ ਜੀ। ਰਾਜਵੀਰ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਭਾਜੀ ਉਹਨਾਂ ਦੇ ਜੋ ਵੀ ਘਰ ਦੇ ਹਾਲਾਤ ਤੁਸੀਂ ਦੇਖੇ ਆ, ਚਾਰੇ ਪਾਸੇ ਕੋਈ ਕਿਸੇ ਪਾਸੇ ਕੋਈ ਟੀਟ ਪਈ ਆ, ਕੋਈ ਪਲਾਸਟਰ ਨਹੀਂ ਹੈ। ਦੇਖੋ ਚਾਦਰਾਂ ਵੀ ਪਾਈਆਂ ਦੇ ਉੱਤੋਂ ਦੇਖੋ ਬਿਲਕੁਲ ਛੇਕ ਆ ਜੀ, ਕਿਸੇ ਟਾਈਮ ਵੀ ਪਾਣੀ ਆ ਸਕਦਾ ਜੀ।
ਇਹ ਵੀ ਸਾਰੀਆਂ ਬੈਤ ਮਾਰਦੀਆਂ ਇੱਥੋਂ, ਸਾਰੀਆਂ ਬੈਤ
ਇਹ ਸਾਰੇ ਹੀ
ਚੋਂਦੀਆਂ ਜੀ ਸਾਰੀਆਂ।
ਮਾਰਦੀਆਂ, ਸਾਰਾ ਹੀ ਚੌਂਦਾ, ਸਾਰਾ
ਚਾਹੁੰਦਾ ਹੋਊਗਾ ਪੱਕਾ।
ਚੋਂਦਾ ਜੀ, ਚੋਂਦਾ ਜੀ।
ਰੋਟੀ ਬਣਾਈ ਨਹੀਂ ਜਾਂਦੀ ਇੱਥੇ।
ਤੇ ਮੇਰੇ ਨਾਲ ਭਾਜੀ Amar Sandhu ਹੁਣੀ ਤੇ ਰਾਜਵੀਰ ਹੁਣੀ ਜੀ।
ਪਲੀਜ਼ ਮਦਦ ਜ਼ਰੂਰ ਕਰੋ। ਦੋ ਧੀਆਂ ਨੇ ਇਹਨਾਂ ਦੇ, ਠੀਕ ਆ?
ਤਿੰਨ ਆ ਭਾਜੀ।
ਤਿੰਨ ਆ ਜੀ।
ਤਿੰਨ ਕੁੜੀਆਂ ਨੇ।
ਹਾਂ।
ਦੇਖੋ ਜੀ ਕਿਹੋ ਜਿਹੇ ਮਾੜੇ ਹਾਲਾਤ, ਲੈਂਟਰ ਦੇ ਛੱਤ ਨਹੀਂ ਤੇ
ਤੇ ਗੁੜੀਆਂ ਭਾਜੀ ਆਪਣੀਆਂ ਕਿਹੜੀਆਂ ਕਿਹੜੀਆਂ ਜੀ?
ਆਹ
ਉੱਪਰ ਜੀ ਇਹਨਾਂ ਦੇ
ਨੂਰ ਕਿੱਥੇ ਆ?
ਜੀ ਉਹ ਵੱਡੀ ਹੈ ਸਾਰਿਆਂ ਨਾਲੋਂ ਛੋਟੀ।
ਨਿੱਕੀ ਕਿੱਥੇ?
ਟੀਨਾਂ ਪਈਆਂ ਹੋਣ।
ਦੂਸਰੀ ਤੀਸਰੀ ਨੂੰ ਵੀ ਲੈ ਕੇ ਆਓ।
ਲੈ ਕੇ ਆਓ ਕੁੜੀਆਂ ਨੂੰ, ਸਾਰੀਆਂ ਦਿਖਾਓ।
ਇਹ ਦੇਖੋ ਛੋਟੇ ਛੋਟੇ ਬੱਚੇ ਆ ਭਾਜੀ। ਤੇ ਪਲੀਜ਼ ਰਿਕੁਐਸਟ ਕਰਦੇ ਆ ਜੀ ਭਾਜੀ ਕਿ ਸਾਰੇ ਜਣੇ ਇਹਨਾਂ ਗੁੜੀਆਂ ਦੀ ਹੈਲਪ ਕਰੋ ਜੀ ਜ਼ਰੂਰ।
ਉਹ ਗੱਤ ਬੰਦ ਕਰ ਦਿਓ ਭਾਜੀ।
ਇਹ ਦੇਖੋ ਛੋਟਾ ਜਿਹਾ ਬੇਟਾ ਇਹਨਾਂ ਦਾ।
ਹਾਂਜੀ, ਤਿੰਨ ਕੁ।
ਦੇਖੋ ਤਿੰਨ ਗੁੜੀਆਂ ਸਾਡੀ ਭੈਣ ਦੀਆਂ,
ਤਿੰਨ ਕੁੜੀਆਂ ਨੇ।
ਹਾਂਜੀ।
ਇਹ ਤਿੰਨ ਗੁੜੀਆਂ ਭਾਜੀ। ਜੇ ਤੁਸੀਂ ਇੱਕ ਇੱਕ ਰੁਪਈਆ ਵੀ ਭਾਜੀ ਸੈਂਡ ਕਰਦੇ ਆ ਤਾਂ ਇਹਨਾਂ ਧੀਆਂ ਦੀ ਖਾਤਰ ਖਾਤਰ ਤੇ ਮੇਰੇ ਭਰਾ ਦੀ ਬਹੁਤ ਹੈਲਪ ਹੋਊਗੀ ਜੀ।
ਇੱਕ ਆਹ ਛੋਟੀ ਜਿਹੀ ਗੁੜੀਆ ਲੈ ਦੱਸੋ।
ਲਓ, ਦੇਖ ਸਕਦੇ ਆ ਭਾਜੀ ਬਕਾਇਦਾ ਜੀ। ਤੇ ਮੇਰੀ ਭੈਣ ਦੇ ਨਾਲ ਚੈਨਲ ਬਾਰੇ ਕੀ ਕੀ ਵਿਚਾਰ ਹੈ ਜੀ ਤੁਹਾਡਾ? ਕੀ ਤੁਸੀਂ ਵੀਡੀਓ ਪਾਉਂਦੇ ਆ ਜੀ ਭਰਾਵਾਂ ਦੇ ਨਾਲ ਜਿੰਨੇ ਵੀ ਸਾਡੇ ਯੂ
ਭਾਜੀ, ਅਸੀਂ ਤਾਂ ਸਿੰਪਲ ਹੀ ਵੀਡੀਓ ਪਾਉਂਦੇ ਆ, ਕੋਈ ਲਾਈਕ ਭਾਜੀ ਆਉਂਦਾ ਨਹੀਂ, ਹੱਦ ਪੰਜ, ਹੱਦ ਦਸ, ਇਹ ਤੋਂ ਵੱਧ ਲਾਈਕ ਨਹੀਂ ਕੋਈ ਕਰਦਾ ਹੈਗਾ। ਚਲੋ ਲਾਈਕ ਦੀ ਵੀ ਜ਼ਿਆਦਾ ਲੋੜ ਨਹੀਂ ਹੈਗੀ, ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਤਾਂ ਜ਼ਰੂਰ ਕਰ ਲਿਆ ਕਰੋ। ਚਲੋ।
ਦੇਖੋ ਭਾਜੀ, ਭੈਣ ਸਾਡੀ ਜੇ ਹਿਸਾਬ ਦੇ ਨਾਲ ਕਹਿ ਰਹੀ ਆ, ਦੇਖੋ ਇਹ ਇੱਕ ਕਿਸਮ ਦਾ ਮਿਹਨਤ ਵਾਲੇ ਦੀ ਗੱਲ ਹੁੰਦੀ ਹੈ ਨਾ ਭਾਜੀ। ਅੱਜ ਕੱਲ੍ਹ ਵੱਡੇ ਵੱਡੇ ਯੂਟਿਊਬਰ ਭਾਜੀ ਜਿਹੜੇ ਫਰੋਡ ਕਰਦੇ ਪਏ ਆ, ਉਹਨਾਂ ਦੇ ਜਾ ਕੇ ਤੁਸੀਂ ਚੈਨਲਾਂ 'ਤੇ ਪੰਜ ਪੰਜ ਦਸ ਦਸ ਹਜ਼ਾਰ ਰੁਪਇਆ ਸਕੈਨ ਤੋਂ ਪਹਿਲਾਂ ਉਹਨਾਂ ਨੂੰ ਗੂਗਲ ਪੇ ਕਰ ਦਿੰਦੇ ਆ ਜੀ।
ਉਹਨਾਂ ਦਾ
ਤੇ ਦੇਖਦੇ ਹਾਂ ਕਿ ਅੱਜ ਕਿਹੜਾ ਕਿਹੜਾ ਵੀ ਸਾਡੀ ਭੈਣ ਦੇ ਸਕੈਨਰ ਦੇ ਵਿੱਚ ਇਹਨਾਂ ਦੇ ਘਰ ਦੇ ਹਾਲਾਤ ਭਾਜੀ ਬਕਾਇਦਾ ਟੋਟਲੀ ਦੁਬਾਰਾ ਫੇਰ ਦੇਖ ਸਕਦੇ ਆ ਤੇ ਕਿਹੜਾ ਇਹਨਾਂ ਦੀ ਹੈਲਪ ਦੇ ਵਾਸਤੇ ਅੱਗੇ ਆਉਂਦਾ ਜੀ। ਤੇ ਰਾਜਵੀਰ ਹੁਣੀ, ਰਾਜ ਭਾਜੀ ਤੁਸੀਂ ਵੀ ਕੁਛ ਬੋਲੋ ਭਾਜੀ ਇਹਨਾਂ ਦੇ ਘਰ ਦੇ ਬਾਰੇ।
ਮੈਂ ਮੈਂ ਲੁਧਿਆਣੇ ਤੋਂ ਇਹਨਾਂ ਦੇ ਘਰ ਆਇਆ ਸੀਗਾ, ਆਪਣੇ ਭਾਅ ਜੀ ਦੇ ਘਰ। ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਜੇ ਤੁਸੀਂ ਇਹਨਾਂ ਦੀ ਹੈਲਪ ਕਰਦੇ ਹੋ, ਦਸ ਦਸ ਰੁਪਏ ਦੀ ਹੈਲਪ ਕਰੋ ਇਹਨਾਂ ਦੀ ਅਤੇ ਜ਼ਰੂਰ ਹੈਲਪ ਕਰਿਓ। ਸਾਰੇ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਕਰਾਂ ਕਰਾਂਗੇ। ਸਰਦਾਰ ਜੀ ਨਾਲ ਇੱਥੇ ਆਏ ਸੀ ਆਪਾਂ, ਭਾਅ ਜੀ ਨੇ ਦੱਸਿਆ।
ਤੇ ਮੇਰਾ ਭਰਾ Amar Sandhu ਜੀ, ਭਾਜੀ ਆਪਾਂ ਕੀ ਕਹਿਣਾ ਚਾਹੁੰਦੇ ਆ ਜੀ ਜੋ ਵੀ ਇਹਨਾਂ ਦੇ ਘਰ ਦੇ ਹਾਲਾਤ ਹੈ ਜੀ?
ਬਿਲ ਬਿਲਕੁਲ ਭਾਜੀ, ਹਾਲਾਤ ਇੰਨੇ ਕੁ ਮਾੜੇ ਨੇ ਨਾ, ਤੁਸੀਂ ਸੋਚ ਵੀ ਨਹੀਂ ਸਕਦੇ ਕਿ ਇੱਕ ਸਾਡਾ ਪੰਜਾਬੀ ਭਰਾ ਵਾ। ਅੱਜ ਕੱਲ੍ਹ ਪ੍ਰਵਾਸੀ ਹਰ ਇੱਕ ਦੂਜੇ ਦੀ ਮਦਦ ਕਰਦੇ ਟੌਪ 'ਤੇ ਜਾਂਦੇ ਪਏ ਨੇ, ਵਿਆਜਾਂ ਦੇ ਪੈਸੇ ਦਿੰਦੇ ਨੇ, ਰੇਹੜੀਆਂ ਦੇ। ਇੱਕ ਸਾਡਾ ਗਰੀਬ ਪੰਜਾਬੀ ਭਾਈ ਇੱਦਾਂ ਰੋਲੇ, ਇੰਨੇ ਮਾੜੇ ਹਾਲਾਤਾਂ ਦੇ ਵਿੱਚ ਰਵੇ ਅਤੇ ਆਪਾਂ ਨੂੰ ਵੀ ਸ਼ਰਮ ਆਉਣੀ ਚਾਹੀਦੀ। ਆਪਾਂ ਦਸ ਦਸ ਰੁਪਈਏ ਵੀ ਜੇ ਪਾਵਾਂਗੇ ਨਾ, ਤਾਂ ਇਹਨਾਂ ਧੀਆਂ ਦੇ ਸਿਰ ਦੇ ਉੱਪਰ ਆਹ ਜਿਹੜੀ ਛੱਤ ਆ ਨਾ, ਇਹ ਕੱਚੀ ਨਹੀਂ ਹੋਊਗੀ, ਲੈਂਟਰ ਪੈ ਜਾਊਗਾ। ਹੁਣ ਤੁਸੀਂ ਵੀਡੀਓ ਨੂੰ ਇੰਨਾ ਕੁ ਸ਼ੇਅਰ ਕਰ ਦਿਓ ਤਾਂ ਕਿ ਇਹਨਾਂ ਦਾ ਲੈਂਟਰ ਪੈ ਸਕੇ। ਆਪਾਂ ਅਗਲੀ ਵੀਡੀਓ ਇਹਨਾਂ ਦੇ ਲੈਂਟਰ ਪਾਉਣ 'ਤੇ ਹੀ ਪਾਉਣੀ ਆ, ਜਦੋਂ ਇਹਨਾਂ ਦੇ ਘਰ ਦਾ ਲੈਂਟਰ ਪਊਗਾ। ਸਾਰਿਆਂ ਦਾ ਧੰਨਵਾਦ, ਵੱਧ ਤੋਂ ਵੱਧ ਸਪੋਰਟ ਕਰੋ ਇਹਨਾਂ ਨੂੰ।
ਤੇ ਬਕਾਇਦਾ ਤੁਹਾਨੂੰ ਘਰ ਦੇ ਬਾਹਰਲੇ ਹਾਲਾਤ ਵੀ ਦਿਖਾਉਂਦੇ ਆ ਭਾਜੀ।
ਉਹ ਪਿੱਛੇ ਜੀ ਮਗਰ ਖੜੀ ਜੀ ਬਹੁਤ।
ਦੇਖੋ ਬਾਹਰਲੇ ਹਾਲਾਤ ਭਾਜੀ, ਬਿਲਕੁਲ
ਖਾਲੀ ਪਿਆ ਗਲੀ ਮੀਆਂ ਮੀਂਹ
ਬਿਲਕੁਲ ਦੇਖੋ ਪੂਰਾ ਕੋਈ ਕੋਈ ਬਾਉਂਡਰੀ ਵਾਲ ਨਹੀਂ
ਆਹ ਥੱਲੇ ਖਾਲੀ ਹੈ ਜੀ, ਆਹ
ਆ ਖਾਲੀ।
ਹੈਗੀ ਭਾਜੀ।
ਖਾਲੀ ਹੈ, ਆਹ ਖਾਲੀ ਥੱਲੇ ਸਾਰਾ ਲੈਂਟਰ।
ਇਹ ਦੇਖੋ ਬਕਾਇਦਾ ਥੱਲਿਓ ਪੂਰਾ ਛੇਕ ਪਿਆ ਹੋਇਆ ਪਿਆ ਭਾਜੀ, ਬਕਾਇਦਾ ਹੋਲ ਪਿਆ ਥੱਲਿਓ, ਇਹ ਪੂਰਾ ਥੱਲਿਓ ਹੋਲ ਬਣਿਆ ਹੋਇਆ ਭਾਜੀ ਇੱਥੇ।
ਆਹ ਦੇਖੋ ਇੱਧਰ ਆਹ ਬੱਚੋਂ ਦਿਖਾ ਦਿਓ।
ਇਹ ਕੀ ਖਾਲੀ
ਇਹ ਬਕਾਇਦਾ ਦੇਖੋ ਭਾਜੀ ਪੂਰਾ ਹੋਲ, ਇਹ ਪੂਰਾ ਥੱਲਿਓ ਖਾਲੀ ਹੈ ਜੀ।
ਇਹ ਆਪਣਾ ਇਹਦੇ ਇਹਦੇ ਬਰਾਬਰ ਆ, ਖਾਲੀ ਪਿਆ ਰੌਲਾ, ਉੱਦਾਂ ਹੀ ਲੈਂਟਰ ਥੱਲੇ ਦਬ ਗਿਆ।
ਕਿਸੇ ਟਾਈਮ ਵੀ ਭਾਜੀ ਕੁਝ ਵੀ ਹੋ ਸਕਦਾ ਜੀ।
ਲੈਂਟਰ ਹੈਗਾ ਸੀ, ਥੱਲੇ ਦਬ ਗਿਆ,
ਇਹ ਲੈਂਟਰ ਸੀਗਾ, ਥੱਲੇ ਦਬ ਗਿਆ, ਉੱਚਾ ਹੋ ਗਿਆ, ਗਲੀ ਉੱਚੀ ਹੋ ਗਈ, ਮਕਾਨ ਥੱਲੇ ਹੀ ਦਬ ਗਿਆ ਸਾਰਾ।
ਥੱਲੇ ਦਬ ਗਿਆ ਜੀ, ਉਹ ਲੈਵਲ ਤੇ ਲੈਂਟਰ ਸੀ। ਗਲੀ ਗੌਰਮੈਂਟ ਨੇ ਗਲੀਆਂ ਉੱਚੀਆਂ ਕਰਤੀਆਂ ਤੇ ਗਰੀਬ
ਇਹ ਸਰਕਾਰਾਂ
ਅੱਛਾ,
ਬੰਦੇ ਲੈਂਟਰ ਥੱਲੇ ਆ ਸਰਕਾਰਾਂ ਨੇ।
ਦੀਆਂ ਗਲਤੀਆਂ ਕਰਕੇ ਇੱਕ ਵਿਚਾਰਾ ਗਰੀਬ ਬੰਦਾ ਰੋਲਤਾ,
ਹਾਂ ਹਾਂਜੀ,
ਬਹੁਤ ਮਾੜੇ ਹਾਲਾਤ ਆ ਭਾਜੀ।
ਘਰ ਰੁਲ ਗਿਆ ਤੇ ਥੱਲੇ ਚਲ ਗਿਆ ਘਰ।
ਤੇ ਪੂਰਾ ਦੇਖੋ ਪੱਲੀਆਂ ਦੇ ਨਾਲ ਢਕਿਆ ਹੋਇਆ ਭਾਜੀ। ਤੇ ਸਾਰੇ ਅੱਗੇ ਰਿਕੁਐਸਟ ਕਰਦੇ ਆ ਭਾਜੀ ਕਿ ਜ਼ਰੂਰ ਇਹਨਾਂ ਦੀ ਹੈਲਪ ਕੀਤੀ ਜਾਵੇ ਜੀ।
ਤੇ ਮਕਾਨ ਸਾਰਾ ਹੀ ਬਣਿਆ ਹੋਇਆ ਥੱਲੇ ਆ ਸਾਰਾ
ਥੱਲੇ ਦਬ ਗਿਆ ਜੀ, ਥੱਲੇ ਦਬ ਗਿਆ ਇਹ,
ਮਕਾਨ ਸਾਰਾ ਹੀ ਬਣਿਆ, ਉਹ ਥੱਲੇ ਰਹਿ
ਤੇ
ਥੱਲੇ ਦਬ
ਗਿਆ।
ਭਾਜੀ ਤੁਹਾਡੀ ਕਿਸੇ ਨੇ ਅੱਜ ਤੱਕ ਕੋਈ ਪੈਸੇ ਧੇਲੇ ਦੀ ਹੈਲਪ ਕੀਤੀ ਹੋਵੇ?
ਥੱਲੇ ਦਬ ਗਿਆ ਜੀ। ਨਹੀਂ ਜੀ,
YouTube ਤੇ ਵੀਡੀਓ ਬਣਾਉਂਦੇ ਕਿਸੇ ਨੇ ਵੀ ਕਦੀ ਕੋਈ ਕਮੈਂਟ ਕੀਤਾ ਹੋਵੇ ਭਾਜੀ ਵੀ ਤੁਸੀਂ ਆਪਣੇ ਘਰ ਦੇ ਹਾਲਾਤ ਕਿਸੇ ਨੂੰ ਦਿਖਾਏ ਕਿ ਨਹੀਂ ਅਜੇ ਤੱਕ ਭਾਜੀ?
ਨਹੀਂ ਜੀ, ਦਿਖਾਈ ਨਹੀਂ ਸੀ ਨੇ, ਆਹ ਪਹਿਲੀ ਵਾਰ ਤੁਹਾਡੇ ਕੋਲ।
ਕੋਈ ਪੰਚਾਇਤ ਮੈਂਬਰ ਜਾਂ ਕੋਈ ਹੋਰ ਸਰਕਾਰੀ ਬੰਦਾ, ਕਿਸੇ ਨੇ ਮਦਦ ਨਹੀਂ ਕਰੀ ਤੁਹਾਡੀ?
ਅੱਜ ਕੱਲ੍ਹ ਭਾਜੀ ਅੱਜ ਕੱਲ੍ਹ ਬਾਲੇ ਛੱਤ ਭਾਜੀ, ਜਿਨ੍ਹਾਂ ਦੇ ਬਾਲੇ ਛੱਤ ਪਏ ਆ ਭਾਜੀ,
ਸਰਕਾਰੀ ਬੰਦਿਆਂ ਨੂੰ ਇੱਕ ਦੋ ਨੂੰ ਕਿਹਾ ਜੀ, ਕਹਿੰਦੇ ਜੀ ਕਿ ਜਿੱਤਾਂਗੇ ਤੇ ਕਰਾਂਗੇ, ਮੁੜ ਕੇ ਜਿੱਤ ਜਾਂਦੇ, ਮੁੜ ਕੇ ਸੁਣਦੇ ਨਹੀਂ ਜੀ।
ਦੇਖ ਲਓ ਸਰਕਾਰਾਂ ਦੇ
ਸਰਕਾਰ ਵੱਲੋਂ ਉਹਨਾਂ ਦੀ ਹੈਲਪ ਕੀਤੀ ਜਾਂਦੀ ਆ।
ਹਾਂਜੀ, ਗਾਡਰ ਵਾਲਿਆਂ ਦੇ ਫਾਰਮ ਭਰਾਏ ਜੀ, ਉਹ ਕ- ਤਿੰਨ ਮਹੀਨੇ ਹੋ ਗਏ, ਕੋਈ ਨਹੀਂ ਸੁਣਵਾਈ ਜੀ।
ਵੀ ਉਹ ਪਤਾ ਕੀ ਗੱਲ ਆ, ਉਹ ਗਾਡਰ ਵਾਲਿਆਂ ਦੇ ਦਿੰਦੇ, ਇੱਥੇ ਤਾਂ ਵਾਲੀ ਆ ਨਹੀਂ।
ਦੇਖ ਲਓ, ਸਰਕਾਰਾਂ ਵੀ ਭਾਜੀ ਉਹਨਾਂ ਦੀ ਹੀ ਹੈਲਪ ਕਰਦੀਆਂ ਆ ਜਿਨ੍ਹਾਂ ਦੇ ਚਲੋ ਕੁਛ
ਹਾਂਜੀ।
ਗਾਡਰ ਵਾਲੇ ਹੋਣ।
ਮੂਹਰੇ ਬਾਖਬੀ ਆ ਭਾਜੀ, ਬਾਖਬੀ ਦੇ ਸਿਰ 'ਤੇ ਹੀ ਪੈਸੇ ਮਿਲਦੇ ਆ ਜੀ। ਗਰੀਬ ਪਰਿਵਾਰ ਤੋਂ ਆ ਭਾਜੀ, ਇਹਨਾਂ ਦੀ ਕੋਈ ਵੀ ਬਾਖਬੀ ਨਹੀਂ ਹੈਗੀ, ਇਸ ਕਰਕੇ ਦੇਖੋ ਕੋਈ ਵੀ ਹੈਲਪ ਨਹੀਂ ਹੋ ਰਹੀ ਜੀ। ਮੈਂ ਭਗਵੰਤ ਮਾਨ ਸਰਕਾਰ ਨੂੰ ਵੀ ਹੈਲਪ ਕਰਦਾ, ਦੇਖੋ ਇੱਦਾਂ ਦੇ ਪਰਿਵਾਰਾਂ ਵਾਸਤੇ ਭਾਜੀ ਪੈਸੇ ਦੇਣੇ ਚਾਹੀਦੇ ਆ ਜਿਨ੍ਹਾਂ ਨੂੰ ਲੋੜ ਆ, ਜਿਨ੍ਹਾਂ ਨੂੰ ਭਾਜੀ ਪਹਿਲੇ ਹੀ ਰੱਜੇ ਆ, ਤੁਸੀਂ ਉਹਨਾਂ ਨੂੰ ਰਜਾਉਂਦੇ ਪਏ ਆ ਜੀ।
ਇਹਨਾਂ ਸਰਕਾਰਾਂ ਨੂੰ ਗਰੀਬ ਨਹੀਂ ਲੱਗਦੇ।
ਹਾਂਜੀ, ਇਹ ਭਾਜੀ ਇਹਨਾਂ ਨੂੰ ਉਮੀਦ ਲੱਗ ਜਾ। ਦੇਖੋ ਬਾਥਰੂਮ ਦੇ ਉੱਤੇ ਬਕਾਇਦਾ ਪੱਲੀ ਪੱਲੀ ਪਾਈ ਹੋਈ ਆ ਜੀ, ਚੈੱਕ ਕਰੋ, ਬਕਾਇਦਾ ਪੱਲੀ ਨਾਲ ਢੱਕਿਆ ਹੋਇਆ ਕਿ ਦੇਖੋ ਬਾਰਿਸ਼ ਆਉਂਦੀ ਆ।
ਥੱਲੇ ਦਾ ਕਿਸੇ ਨੂੰ ਕੋਈ ਡਰ ਨਹੀਂ।
ਤੇ ਦੂਸਰੀ ਸਾਈਡ ਤੋਂ ਵੀ ਤੁਸੀਂ ਦੇਖ ਸਕਦੇ ਆ ਦੀਵਾਰ ਇਹ ਪੂਰੀ ਖਾਲੀ ਆ।
ਉਹ ਤਾਂ ਫਿਰ ਲੈਂਟਰ ਹੀ ਰਹਿ ਗਿਆ, ਥੱਲੇ ਲੈਂਟਰ ਪਿਆ ਰਹਿਣ ਤੋਂ। ਪਰ ਇਹ ਥੱਲੇ ਛੱਤ ਖਰਾਬ ਬਾਅਦ ਡਰ ਆ ਨਾ,
ਤੇ ਮੈਂ ਸਾਰੇ ਭੈਣ ਭਰਾਵਾਂ ਨੂੰ ਰਿਕੁਐਸਟ ਕਰਦਾ ਜੀ, ਪਲੀਜ਼ ਇਹਨਾਂ ਦੇ ਪਰਿਵਾਰ ਦੀ ਜ਼ਰੂਰ ਹੈਲਪ ਕੀਤੀ ਜਾਵੇ।
ਡਰ ਆ ਨਾ।